ਭੀਮ ਆਰਮੀ ਦੇ ਰਾਸ਼ਟਰੀ ਪ੍ਰਧਾਨ ਵਿਨੈ ਰਤਨ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣ ਪਹੁੰਚੇ। ਭੀਮ ਆਰਮੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਵਿਨੈ ਰਤਨ ਜੀ ਪਿਛਲੇ 3 ਦਿਨਾਂ ਤੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ ਹਨ, ਜਿਸ ਦੇ ਚਲਦੇ ਵਿਨੈ ਰਤਨ ਅਤੇ ਭੀਮ ਆਰਮੀ ਦੇ ਰਾਸ਼ਟਰੀ ਸਕੱਤਰ ਤੇ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਦੇ ਪੰਜਾਬ ਇੰਚਾਰਜ ਹਿਤੇਸ਼ ਮਾਹੀ, ਗਿੰਨੀ ਮਾਹੀ ਅਤੇ ਉਹਨਾਂ ਦੀ ਸਮੁੱਚੀ ਟੀਮ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਖੇਤਰ ਬਾਊਪੁਰ ਵਿਖੇ ਪਹੁੰਚੇ ਅਤੇ ਉਹਨਾਂ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ, ਨਾਲ ਲੱਗਦੇ ਪਿੰਡਾਂ ਦਾ ਜਾਇਜ਼ਾ ਲਿਆ ਅਤੇ ਕਿਸਾਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਲੋੜਵੰਦ ਚੀਜ਼ਾਂ ਜਿਵੇਂ ਕਿ ਡੀਜ਼ਲ, ਖਾਦ ਅਤੇ ਕਣਕ ਦਾ ਬੀਜ ਮੁਹੱਈਆ ਕਰਵਾਉਣ ਦੀ ਭੀਮ ਆਰਮੀ ਵੱਲੋਂ ਹੋ ਸਕਦੀ ਮਦਦ ਦੀ ਹਾਂ ਕੀਤੀ ਅਤੇ ਨਾਲ ਹੀ ਸਮਾਜ ਸੇਵੀ ਸੰਸਥਾਵਾਂ ਅਤੇ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕੀਤੀ। ਉੱਥੇ ਹੀ ਉਹਨਾਂ ਪੰਜਾਬ ਸਰਕਾਰ ਅਤੇ ਕੇਂਦਰ ਦੀ ਸਰਕਾਰ ਤੇ ਤਿੱਖੇ ਸਵਾਲ ਚੁੱਕੇ। ਉੱਥੇ ਹੀ ਪਿੰਡਾਂ ਵਾਲਿਆਂ ਦਾ ਕਹਿਣਾ ਹੈ ਕਿ ਇਹ ਹੜ੍ਹ ਕੁਦਰਤ ਦੀ ਮਾਰ ਨਹੀਂ, ਪੰਜਾਬ ਸਰਕਾਰ ਦੀ ਅਣਗੌਲੀ ਦਾ ਕਾਰਨ ਹੈ। ਜਦੋਂ ਪੰਜਾਬ ਸਰਕਾਰ ਨੂੰ ਵਾਰ-ਵਾਰ ਚੇਤਾਵਨੀ ਮਿਲ ਰਹੀ ਸੀ ਕਿ ਪਾਣੀ ਦਾ ਨਿਕਾਸ ਨਾ ਹੋਇਆ ਤੇ ਪੰਜਾਬ ਵਿੱਚ ਹੜ੍ਹ ਆਉਣ ਦਾ ਖਤਰਾ ਹੈ, ਫਿਰ ਕਿਉਂ ਪੰਜਾਬ ਸਰਕਾਰ ਨੇ ਇਹਨਾਂ ਗੱਲਾਂ ਨੂੰ ਅਣਗੌਲਿਆ ਕੀਤਾ? ਤੁਸੀਂ ਦੇਖ ਰਹੇ ਹੋ News Reader Punjab ਤੇ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਅਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
में पानी भरा पड़ा है, तो ये ਜਿੰਨਾ ਚਿਰ ਬਾਂਧ ਬਾनेंगे नहीं, ਉਤਨਾ ਦੇਰ ਨਿਕਲੇਗਾ ਨਹੀਂ। ਤੇ ਕਮ ਸੇ ਕਮ 1.5 ਤੋਂ 2 ਮਹੀਨੇ ਲੱਗਣਗੇ ਆਪਾਂ ਨੂੰ ਇਹ ਬੰਨ ਬੰਨ੍ਹਦੇ ਆ, ਤੇ ਸਾਨੂੰ ਡੀਜ਼ਲ ਦੀ ਜ਼ਰੂਰਤ ਆ। ਜੇ ਕਿਸੇ ਵੀਰ ਨੇ ਮਦਦ ਕਰਨੀ ਹੋਵੇ ਆਪਣੇ ਹੈਸੀਅਤ ਅਨੁਸਾਰ, ਤੇ ਸਾਡੀ ਡੀਜ਼ਲ ਦੀ ਮਦਦ ਕੀਤੀ ਜਾਵੇ। ਇੱਥੇ ਆਇਆ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ
ਯੂਪੀ ਤੋਂ ਭੀਮ ਆਰਮੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਵਿਨੈ ਰਤਨ ਜੀ ਸੁਲਤਾਨਪੁਰ ਲੋਧੀ ਦੇ ਇਸ ਹੜ੍ਹ ਪ੍ਰਭਾਵਿਤ ਏਰੀਏ ਦਾ ਜਾਇਜ਼ਾ ਲੈਣ ਆਏ ਨੇ। ਤੁਸੀਂ ਇਸ ਬਾਰੇ ਕੁਝ ਕਹਿਣਾ ਚਾਹੋਗੇ?
ਅਸੀਂ ਇੱਥੇ ਆਇਆ, ਮੈਂ ਜਗਜੀਤ ਸਿੰਘ ਸਾਂਗਰਾ ਤੇ ਇੱਥੇ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਆਏ ਵੀਰ ਸਾਡੇ ਦਰਦ ਨੂੰ ਸਮਝਿਆ, ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜਾ ਰਾਹਤ ਸਮੱਗਰੀ ਜਾਂ ਹੋਰ ਸੰਗਤਾਂ ਆਉਂਦੀਆਂ ਵਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ।
ਸਰ, ਯੂਪੀ ਤੋਂ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਵੱਲੋਂ ਵੀ ਕਾਫੀ ਜਿਹੜੀ ਰਾਹਤ ਸਮੱਗਰੀ ਹੈ ਜਿਹੜੀ ਭੇਜੀ ਗਈ ਹੈ, ਤੇ ਹੋਰ ਵੀ ਜਿਹੜੇ ਕਿ ਵੀਰ ਭਰਾ ਬਹੁਤ ਜਿਹੜੀ ਹੈ ਕਿ ਰਾਹਤ ਸਮੱਗਰੀ ਇੱਥੇ ਤੱਕ ਲੈ ਕੇ ਆਏ ਨੇ ਜ਼ਰੂਰਤਮੰਦ ਭਰਾਵਾਂ ਤੱਕ।
ਜੀ।
ਤੁਸੀਂ ਦੱਸ ਸਕਦੇ ਹੋ ਕਿ ਇਹ ਜਿਹੜੀ ਰਾਹਤ ਸਮੱਗਰੀ ਆਈ ਹੈ, ਹਰ ਕਿਸੇ ਨੂੰ ਜਿਹੜੀ ਹੈ ਕਿ ਮਿਲੀ ਹੈ ਜੀ, ਉਹ ਪਹੁੰਚ ਹੋਈ ਹੈ ਹਰ ਬੰਦੇ ਤੱਕ?
ਇੱਥੇ ਸਾਡੀ ਵੀਰ 16 ਪਿੰਡਾਂ ਦੀ ਕਮੇਟੀ ਬਣੀ ਹੋਈ ਆ। ਉਹ ਚ ਤਿੰਨ ਸਰਪੰਚ ਸਾਹਿਬਾਨ, ਇੱਕ ਨੰਬਰਦਾਰ ਆ ਤੇ 28 ਮੈਂਬਰ ਆ ਅਸੀਂ। ਤੇ ਕੈਂਪ ਹੀ ਸਾਡਾ ਹੜ੍ਹ ਪੀੜਤ ਪਰਿਵਾਰਾਂ ਦਾ। ਅਸੀਂ ਜਿਹੜੀ ਭਰਾਵਾਂ ਨੇ ਚਾਹਿਆ, ਅਸੀਂ ਘਰਾਂ ਤੱਕਰ ਵੀ ਉਹਨਾਂ ਨੂੰ ਪਹੁੰਚਣ ਦੀ ਮਦਦ ਕੀਤੀ ਆ। ਜਿਹੜੇ ਭਰਾ ਮਤਲਬ ਕਿ ਆਖਿਆ ਬੇੜੀਆਂ ਪ੍ਰੋਵਾਈਡ ਨਹੀਂ ਹੁੰਦੀਆਂ ਸੀ ਤੇ ਸਾਡਾ ਉੱਥੇ ਪੁਲ ਦੇ ਉੱਪਰ ਕੈਂਪ ਸੀ, ਤੇ ਅਸੀਂ ਉੱਥੇ ਰੱਖ ਕੇ ਤੇ ਹਰ ਇੱਕ ਪਰਿਵਾਰ ਤੱਕਰ ਪਹੁੰਚ ਦੀ ਮਤਲਬ ਕਿ ਪਹੁੰਚ ਕੀਤੀ ਹੈ ਰਾਸ਼ਨ ਦੀ। ਤੇ ਰਾਸ਼ਨ ਬਹੁਤ ਆ ਪਰਿਵਾਰਾਂ ਕੋਲ, ਕਿਸੇ ਕੋਲ ਇਹੋ ਜਿਹੀ ਮਤਲਬ ਕਿ ਨਾ ਕੋਈ ਕਮੀ ਨਹੀਂ ਰਾਸ਼ਨ ਦੀ।
ਆਉਣ ਵਾਲੇ ਸਮੇਂ ਵਾਸਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪਊਗੀ ਕਿਸਾਨ ਭਰਾਵਾਂ ਨੂੰ?
ਅਸੀਂ ਆਉਣ ਵਾਲੇ ਟਾਈਮ 'ਚ ਤੇ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ, ਉੱਥੇ ਦੇ ਲੋਕ ਡੀਏਪੀ ਦੀ ਤੇ ਕਣਕ ਦੇ ਬੀਜ ਦੀ ਮੰਗ ਕਰਦੇ ਆ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਤੇ ਪਾਣੀ ਨਹੀਂ ਸੁੱਕਣਾ ਜਿੰਨਾ ਚਿਰ ਅਸੀਂ ਤੁਹਾਨੂੰ ਇੱਧਰ ਬੰਨ੍ਹ ਵਿਖਾਉਂਦੇ ਆ ਕਿਲੋਮੀਟਰ ਸਾਡਾ। ਮਤਲਬ ਅਸੀਂ ਭਰਾ ਹਰਿਆਣੇ ਤੋਂ ਵੀ ਆਏ ਸੀ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ, ਉਹ 700 ਕੁਇੰਟਲ ਕਣਕ ਵੰਡ ਕੇ ਗਏ ਸੀ ਤੇ ਬਦੋ ਬਦੀ ਆਂਦੇ ਸੀ, ਮੁੜ ਕੇ ਸਾਡਾ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਣਾ, ਪਰ ਸਾਨੂੰ ਇਹ ਖੇਤ ਹੀ ਨਹੀਂ ਵਿਹਲੇ ਹੋਣੇ, ਬਿਆਈ ਦਾ ਟਾਈਮ ਲੰਘ ਜਾਣਾ। ਤੇ ਅਸੀਂ ਤਾਂ ਡੀਜ਼ਲ ਦੀ ਮੰਗ ਕਰਦੇ ਹਾਂ ਕਿ ਮਤਲਬ ਕਿ ਜਿਹੜੇ ਕੋਈ ਭਰਾ ਹੋਰ ਰਾਹਤ ਸਮੱਗਰੀ ਦੇਣਾ ਚਾਹੁੰਦੇ ਸਾਨੂੰ, ਉਹਦੀ ਥਾਂ ਤੇ ਸਾਨੂੰ ਡੀਜ਼ਲ ਦੀ ਪਹੁੰਚ ਕੀਤੀ ਜਾਵੇ।
ਹਾਂਜੀ ਸਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਾਂਤੀਕਾਰੀ ਜੈ ਭੀਮ ਸਰ।
जय भीम।
सर, आज आप सुल्तानपुर लोधी की जो पावन पवित्र नगरी है, वहाँ पर जो बाढ़ प्रभावित इलाके हैं, उनका दौरा करने आए हो। आप इस विषय में कुछ कहना चाहोगे?
देखिए, जब ये बाढ़ आपदा आई तो भाई चंद्रशेखर आजाद जी ने घोषणा की, हम सबने मिलकर के, भाई जो साथी वहाँ मदद पहुंचा सकते हैं, पंजाब के अंदर मदद पहुंचाएं।
तो बड़े पैमाने पर संगठन के लोगों ने घर घर जाकर के, घर घर जाकर के क्या, जिसके पास भी गए उसने जो है ना अपने घर में उसके हुआ या नहीं हुआ, लेकिन यहाँ के लिए मदद इकट्ठा करके भेजी।
जी, जी।
ठीक, तो सबसे पहले तो सब साथियों को धन्यवाद कर दूं जिन्होंने मदद भेजी है और बड़े पैमाने पर यहाँ आए। तो मैं यही देखने के लिए आया था कि भाई मदद जो है वो आखिरी घर तक पहुंच पा रही है, नहीं पहुंच पा रही है। भाई कहीं ऐसा तो नहीं है कि भाई कुछ लोग ऐसे भी है कि भाई जिनके घर तक अभी तक कोई मदद नहीं पहुंची।
नहीं।
और मुझे लगता है कि यहाँ जहाँ मैं खड़ा हूँ, ये इस चीज का प्रमाण है कि यहाँ कश्तियां चल रही हैं, लोग यहाँ के जो लोकल सरपंच है, सरपंच जी हमारे साथ खड़े हैं, ठीक है, हमारे भीम आर्मी के राष्ट्रीय महासचिव जो हैं, ये गिन्नी माही भी अपने गांव के सरपंच हैं। तो यहाँ तक जो है किश्तियों के साथ जो राशन भिजवाया जा रहा है घर तक, तो मुझे लगता है कि पंजाब के अंदर बड़ी सेवा भी हो रही है और पंजाब के स्थानीय लोग भी हर परिवार को अपना परिवार समझ करके वहां तक राशन भिजवाने का काम कर रहे हैं। अब जैसे पाजी ने कहा कि अब यहाँ गेहूं के बीज की आवश्यकता है, यहाँ सही मायने में डीजल की आवश्यकता है, अब यहाँ आने वाले समय में खाद की आवश्यकता पड़ने वाली है। ठीक, तो अब जो साथी भी जो मदद करना चाहते हैं वो प्रयास करें कि भाई जहां भी बाढ़ प्रभावित क्षेत्र है वहां डीजल की व्यवस्था करा के दें। ठीक, या जो बहुत बहुत सारे मजबूत साथी हैं भाई जो ये चाहते हैं कि नहीं हम मदद ही करना चाहते हैं, तो वो अगर यहाँ आकर के अपने संसाधन लगा करके पुल बांधने में मदद कर सकते हैं या फिर पानी निकलवाने में मदद कर सकते हैं, मतलब इस प्रकार की मदद की जरूरत है। खाद सामग्री तो लगातार चली रही है। दूसरी बात, यहाँ के हमारे गुरुद्वारे बहुत हैं, गुरु घर बहुत हैं, वहां से भी जो है ना मदद के लिए एक बार कह दिया जाए तो गुरु घर भी तैयार रहते हैं मदद के लिए। और यहाँ तो पंजाब का अपना कल्चर है, ये पंजाब में कोई आ जाए, पूरी दुनिया के लोग आ जाए, यहाँ भूखा आदमी मर नहीं सकता। आप काम करें ना करें, यहाँ देखो अभी प्राकृतिक आपदा है, पिछले 2-3 दिन से मैं यहाँ हूँ, गुरुद्वारों में लंगर खा रहा हूँ, चल रहे हैं लगातार हम लोग। ठीक, हमें ये चिंता नहीं कि हम सोएंगे कहाँ और खाएंगे क्या, कोई परेशानी नहीं है। ये परेशानी पंजाब में ना कभी थी, ना कभी है, ना कभी होगी। ये पंजाब के लोगों का समर्पण है कि भाई वो लगातार लंगर चलाते हैं और हर के लिए खाना मुहैया करा के रखते हैं। ठीक, फिलहाल भी जिस चीज की बेसिक नीड है उसकी सब लोग तैयारी करें, फिर आए। और सब साथियों से मेरा निवेदन, जो समाज सेवी हैं, जो घर बैठकर ही समाज सेवा कर रहे हैं, वो भी एक बार गाड़ी लेकर निकले। जब मैंने अभी देखा कि उत्तर प्रदेश से मेरठ की गाड़ी आई हुई है, उत्तर प्रदेश से भी वह हमारे सहारनपुर जिले बिजनौर के लोग भी यहाँ पर हैं। हालांकि मेरी उनसे बात नहीं हुई, गाड़ी के नंबर से पता लगा कि वहां से आए हुए लोग हैं। ठीक, तो आप भी घर से निकल कर आए, एक्चुअल स्थिति जाने क्या है। देखिए, जो मजबूत है उस तक मदद पहुंचाना कोई ज्यादा बड़ी बात नहीं है। जो कमजोर है, जिस तक मदद पहुंचनी चाहिए, मदद वहां तक पहुंचाने का काम करें। जो लोग यहाँ
में सर, ग्राउंड जीरो पर अब इन लोगों को जरूरत पड़ेगी।
नहीं, देखिए, मैं जब यहाँ के लिए मैंने घोषणा की तो कुछ पंजाब के साथियों ने ट्वीट किए, मतलब मैसेज छोड़े, उसमें कमेंट किए कि भाई अब पंजाब में जाने की क्या जरूरत है, अब तो पंजाब ठीक हो गया है।
मैं उन साथियों को कहता हूँ, देखिए, पंजाब ठीक कब होगा? जब यहाँ की आवाम की स्थिति सुधर जाएगी, खाने की व्यवस्था हो जाएगी, कमाने की व्यवस्था हो जाएगी, मजदूर को मजदूरी की व्यवस्था हो जाएगी, ठीक, जो बांध टूटे उनकी व्यवस्था हो जाएगी, ये जो खेत जिनमें पानी भरा हुआ है इनमें फसल खड़ी हो जाएगी, तब जाकर पंजाब ठीक होगा। कहने से पंजाब ठीक नहीं होगा कि कमेंट कर दे पंजाब ठीक हो गया, नहीं, ऐसा नहीं होगा। काम करना पड़ेगा, अब सही मायने में काम की जरूरत है। और मैं आपके ये भाई का, ये छोटा भाई है, इसका ये चैनल भी है, चैनल के माध्यम से बताऊं, हो सकता है कि सरकार से लड़ना पड़ जाए, क्योंकि इस देश में करप्शन की मार है। पैसे तो सेंसर हो जाएंगे, पहले तो लड़ाई है केंद्र सरकार की, प्रदेश सरकार की, केंद्र प्रदेश सरकार ज्यादा मांगेगी, केंद्र सरकार कम देगी, आपस की लड़ाई है। फिर चलो वो लड़ाई भी निमटती है तो सेंसर होगा पैसा, क्या वो अवेलेबल होगा? मैं पठानकोट गया था तो वहां गुरुद्वारे, क्या नाम है गुरुद्वारे का उनका, गुरु जी का?
ਡੇਰਾ ਬਾਬਾ ਨਾਨਕ।
हाँ।
ਜਗਤਗਿਰੀ।
जगतगिरी।
तो मैं वहां पर गया था तो मैंने वहां देखा कि पूरी पूरी उनकी जो पार्किंग का क्षेत्र है पूरा खत्म हो गया है, और अगर उसको दोबारा से तैयार किया जाए तो कम से कम 5 से 10 करोड़ का खर्चा है उसे बनाने बनाने में। गांव की कनेक्टिविटी खत्म हो गई है। अब आप सोचिए कि जब मेरा अंदाजा वहां 5 से 10 करोड़ का, यहाँ तक दूर तक तो देखिए आप, ये इसमें तो 10,000 करोड़ का खर्चा होगा कम से कम। ठीक, हो सकता है कि सरकार से युद्ध भी लड़ना पड़ेगा, ये भी हो सकता है।
सर, पंजाब सरकार और सेंट्रल सरकार को आप उनकी गलत नीतियों के बारे में कुछ कहना चाहेंगे?
देखिए, सीधी सी बात है,
ਫਲੱਡ ਮੈਨ ਮੇਡ ਹੈ।
सेवा कीजिए, जिसको जरूरत है उसको दीजिए। सरकार इसलिए होती है कि वहां की जनता की सेवा कर सके, और फिलहाल हम जनता है और हम परेशान हैं, ठीक है। हमें सुविधाएं चाहिए, हमें वो चीजें चाहिए जो तुम्हें अब तक नहीं दी है, ठीक। चाहते तो पैसा, हर बार पैसा सेंक्शन होता है, हर चीज का सेंक्शन होता है। ये पुल वुल अगर सही होते तो इतनी आपदा ना आती, आपदा तो आती लेकिन इतनी ना आती, ठीक है। ये एकदम से आपदा आई, ये सही नहीं है। पंजाब सरकार भी अपने अंदर सुधार करे। सिर्फ जो है अच्छी अच्छी बातें करने से कुछ नहीं होगा, अच्छे अच्छे कमरों में बैठने से, मीडिया पर भाषण देने से कुछ होने वाला नहीं है। ग्राउंड पर आए, ग्राउंड रिपोर्ट देखें, ग्राउंड पर क्या क्या जरूरत है, तब जाके कुछ होगा। और मैं केंद्र सरकार से कहता हूँ, माननीय प्रधानमंत्री से, हालांकि मैं उनका पुरजोर विरोधी हूँ, उनकी नीतियों का पूरा विरोध करता हूँ, आप भी फोटो सेशन से बाहर आए, पंजाब आगे आगे परिस्थितियां देखें, लोगों की परिस्थितियां क्या है, खाना मिल रहा नहीं मिल रहा, बच्चे स्कूल कैसे जाएंगे, लोग चलेंगे कैसे, ये परिस्थितियां माननीय मोदी जी आपको देखनी चाहिए और ये देखनी पड़ेंगी। चिंता ना करें, अगर आप कहीं ऐसा लगता है, हमारी भीम आर्मी के दौरे जो है ना लगातार रहेंगे यहाँ, हमारी टीम यहाँ पर है, अगर हमें ऐसा लगता है कि नहीं भाई आप इस मामले में कोताही बरत रहे हो अभी, क्योंकि आपदा आई है तो आपको भी समय चाहिए, 15 दिन का, महीने का, 2 महीने का, उसके बाद भी अगर हमें लगता है कि भाई आप सही सुविधा नहीं दे पा रहे तो फिर सड़कें हमारे खुली है। हम पहले किसान आंदोलन में सब चीजें बंद कर चुके हैं, हम जाके भीम आर्मी के लोगों ने दिल्ली कई बार बंद की है, गुरु रविदास आंदोलन में पूरी दिल्ली 10 लाख लोग हम उतरे थे, पंजाब हरियाणा पूरा पूरा दिख गया था, तो वो बंद कर दिया था। तो फिर हम अपने यहाँ के पंजाब के भाइयों के लिए क्यों नहीं बंद कर सकते? दिल्ली से फिर दोबारा बंद कर देंगे। ये चेतावनी नहीं, ये मेरा निवेदन है, जो हमारा काम करने का तरीका है। लोगों तक सुविधाएं पहुंच जाए, हमें आंदोलन की जरूरत ना पड़े, ये पुल वुल बन जाए और पंजाब दोबारा से खड़ा हो जाए। पर ये आपसे गुजारिश है। शुक्रिया, जय भीम।
ਹੜ੍ਹ ਆਏ ਆ, ਮੌਸਮ ਵਿਭਾਗ ਨੇ ਇਹਨਾਂ ਨੂੰ ਦੱਸਿਆ ਸੀ 2.5 ਮਹੀਨੇ ਪਹਿਲੋਂ ਕਿ ਬਾਰਿਸ਼ਾਂ ਜ਼ਿਆਦੀਆਂ ਹੋਣਗੀਆਂ 101%। ਜਿਹੜਾ ਮੁੜ ਕੇ ਹੁਣ ਇਹਨਾਂ ਡਾਟਾ ਕੱਢਿਆ ਵਾ ਹਿਮਾਚਲ ਤੇ ਪੰਜਾਬ ਦਾ, ਉਹ 150% ਤੋਂ ਉੱਪਰ ਬਾਰਿਸ਼ ਹੋਈ ਆ। ਤੇ ਜਿਹੜੇ ਡੈਮ ਸੀ, ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਪੰਜਾਬ ਗਵਰਨਮੈਂਟ ਦੀ ਨਲਾਇਕੀ, ਆਪਸ ਵਿੱਚ ਤਾਲਮੇਲ ਕੋਈ ਨਹੀਂ ਸੀ। ਅੱਜ ਤੋਂ 15 ਦਿਨ ਪਹਿਲੋਂ ਜਿਹੜਾ ਇਹ ਭਾਖੜਾ ਬਿਆਸ ਮੈਨੇਜਮੈਂਟ ਦਾ ਚੇਅਰਮੈਨ, ਉਹਨੇ ਆਖਿਆ ਵੀ 2023 ਤੋਂ ਪੰਜਾਬ ਗਵਰਨਮੈਂਟ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਹੀ। ਕਿੱਡੀ ਤਰਾਸਦੀ ਸਾਡੀ। ਸਾਨੂੰ 25% ਪਾਣੀ ਜਿਹੜਾ ਦਰਿਆਵਾਂ ਨੂੰ ਜ਼ਰੂਰੀ ਚਾਹੀਦਾ, ਉਹ ਨਹੀਂ ਛੱਡਣ ਦੀ ਇਜਾਜ਼ਤ ਦਿੰਦੀ। ਫਿਰ ਜਦੋਂ ਕਿ ਜਿਹੜਾ ਮੌਸਮ ਵਿਭਾਗ ਦੇ ਅਲਰਟ ਦੇ ਅਨੁਸਾਰ ਵੀ ਬਾਰਿਸ਼ਾਂ ਹੋ ਵੀ ਰਹੀਆਂ ਸੀ ਤੇ ਇਹਨਾਂ ਨੇ ਅਗਸਤ ਦੇ ਅਖੀਰਲੇ ਹਫ਼ਤੇ ਡੈਮ ਫੁੱਲ ਕਰ ਲਏ। ਤੇ ਹਾਲਾਂਕਿ ਜਿਹੜਾ 20 ਤੋਂ 30 ਸਤੰਬਰ ਤੱਕ ਸਟੋਰੇਜ ਕਰਨੀ, ਉਹ ਇਹਨਾਂ ਨੇ ਅਗਸਤ ਦੇ ਅਖੀਰਲੇ ਹਫ਼ਤੇ ਮਤਲਬ ਕਿ ਸਟੋਰੇਜ ਫੁੱਲ ਕਰ ਲਈ। ਅਸੀਂ ਜਿੱਥੇ ਮੌਸਮ ਵਿਭਾਗ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਤਾਲਮੇਲ ਨਹੀਂ ਕੀਤਾ, ਉਹਦੀ ਗੱਲ ਨਹੀਂ ਕਹਿਣੇ 'ਚ ਮੰਨੀ, ਤੇ ਜਿੱਥੇ ਪੰਜਾਬ ਗਵਰਨਮੈਂਟ ਨੇ ਉਹਨਾਂ ਨਾਲ ਤਾਲਮੇਲ ਨਹੀਂ ਕੀਤਾ, ਸਾਨੂੰ ਇਸ ਚੀਜ਼ ਦਾ ਬਹੁਤ ਅਫਸੋਸ ਰਹੂਗਾ ਕਿ ਇਹ ਮਤਲਬ ਕਿ 23 ਜਾਂ 25 ਦੇ ਹੜ੍ਹ ਆ ਜਿਹੜੇ ਆ, ਉਹ ਕੁਦਰਤੀ ਆਫਤ ਨਹੀਂ ਕਹਿ ਸਕਦੇ, ਮੈਨ ਮੇਡ ਆ। ਹੁਣ ਜਿਹੜਾ ਮਾਧੋਪੁਰ ਫਲੱਡ ਗੇਟ ਟੁੱਟੇ ਆ, ਉੱਥੇ ਛੋਟੇ ਅਫਸਰ, ਉੱਥੋਂ ਦੇ ਅਧਿਕਾਰੀ ਸਸਪੈਂਡ ਕੀਤੇ ਆ। ਹਾਲਾਂਕਿ ਜ਼ਿੰਮੇਵਾਰ ਜਿਹੜਾ ਸੀ ਕਿਸ਼ਨ ਕੁਮਾਰ ਤੇ ਭਾਖੜਾ ਬਿਆਸ ਮੈਨੇਜਮੈਂਟ ਦਾ ਚੇਅਰਮੈਨ ਸੀ, ਕਿਉਂਕਿ ਉਹਨਾਂ ਨੇ ਆਰਡਰ ਹੀ ਦੇਣੇ ਸੀ। ਕਿਉਂ 15 ਅਗਸਤ ਦੇ ਦਿਨ ਇੱਕ ਅਧਿਕਾਰੀ ਇਥੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਉਹ ਇਹ ਗੱਲ ਆਖ ਰਿਹਾ ਸੀ ਕਿ ਹਰੀਕਿਆਂ ਤੋਂ ਤੇ ਗੰਡਾ ਸਿੰਘ ਵਾਲਿਓਂ ਪਾਣੀ ਨਾ ਪਾਕਿਸਤਾਨ ਨੂੰ ਛੋੜਿਆ ਜਾਵੇ, ਤੇ ਹੁਣ ਵੀ ਛੱਡ ਹੀ ਰਹੇ ਆ ਰੋਜ਼। ਪਾਕਿਸਤਾਨ ਨੂੰ 3-3 ਲੱਖ ਕਿਊਸਕ ਪਾਣੀ ਛੱਡਦੇ ਆ, ਤੇ ਜੇ ਇਹੀ 25% ਪਾਣੀ ਪਹਿਲਾਂ ਛੱਡਿਆ ਹੁੰਦਾ, ਸਟੋਰੇਜ ਘੱਟ ਹੁੰਦੀ। ਫਿਰ 1980 ਤੱਕ ਅਸੀਂ ਇਹ ਗੱਲ ਸੁਣੀ ਆ ਕਿ ਉਹ ਇੱਕ ਸਿਲਟ ਕੱਢਣ ਵਾਲਾ ਇੱਕ ਬੇੜਾ ਚੱਲਦਾ ਸੀ ਤੇ 1980 ਤੱਕ ਉਹ ਚੱਲਿਆ, ਤੇ 1980 ਤੋਂ ਬਾਅਦ ਜਿਹੜਾ ਉਹ ਡਾਮਾਡੋਲ ਕੰਡੀਸ਼ਨ 'ਚ ਕਦੀ ਚੱਲ ਪਿਆ ਕਿ ਨਹੀਂ ਚੱਲ ਪਿਆ। 88 ਦੇ ਹੜ੍ਹਾਂ ਦਾ ਕਾਰਨ ਜਾਂ ਉਦੋਂ ਬਾਅਦ ਚ ਹੜ੍ਹਾਂ ਦਾ ਆਉਣ ਦਾ ਕਾਰਨ, ਜਿਹੜੀ ਡੈਮਾਂ ਦੇ ਵਿੱਚੋਂ ਅਜੇ ਤੱਕ ਸਿਲਟ ਨਹੀਂ ਕੱਢੀ। ਅਸੀਂ ਇਹਨੂੰ ਵੀਰ ਨੂੰ ਇਹੋ ਹੀ ਬੇਨਤੀ ਕਰਦੇ ਹਾਂ, ਜਿਹੜਾ ਆਪਣੇ ਸੰਸਦ 'ਚ ਜਾਂਦਾ ਵਾ, ਭਾਵੇਂ ਕਿਤੇ ਵੀ ਆ, ਚਾਹੇ ਉਹ ਪੰਜਾਬ ਦੇ ਡੈਮ ਆ, ਚਾਹੇ ਉਹ ਉੱਤਰਾਖੰਡ ਦੇ ਡੈਮ ਆ, ਉਹਨਾਂ 'ਚ ਇੱਕ ਨਾ ਜਦੋਂ ਮੀਂਹ ਪੈਂਦਾ ਵੀਰ ਤੇ ਸਿਲਟ ਜੰਮਦੀ ਆ, ਮਿੱਟੀ ਲੈ ਕੇ ਆਉਂਦਾ ਪਹਾੜਾਂ 'ਚੋਂ ਮੀਂਹ, ਤੇ ਉਹਦਾ ਜਿਹੜਾ ਸਿਲਟ ਦਾ ਜ਼ਿੰਮੇਵਾਰੀ ਹੁੰਦੀ, ਉਹ ਮਤਲਬ ਕਿ ਬੇੜਿਆਂ ਰਾਹੀਂ ਨਾ, ਪੰਪਾਂ ਰਾਹੀਂ ਉਹ ਕੱਢੀ ਜਾਂਦੀ ਆ, ਉਹ ਗਵਰਨਮੈਂਟਾਂ ਨਹੀਂ ਇਹ ਕੱਢਦੀਆਂ। ਆਪਾਂ ਪਾਣੀ ਵਰਤਦੇ ਆ, ਜਿਹੜੇ ਵੀ ਸੂਬੇ ਨੂੰ ਪਾਣੀ ਜਾਂਦਾ, ਉਹਦੀ ਜ਼ਿੰਮੇਵਾਰੀ ਚਾਹੀਦੀ ਕਿ ਸਾਨੂੰ ਪਾਣੀ ਦੀ ਸਟੋਰੇਜ ਆ, ਹਨਾ, ਤੇ ਉਹਦੀ ਸਫਾਈ ਜ਼ਰੂਰੀ ਆ। ਅਸੀਂ ਇਹੀ ਬੇਨਤੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਜਦੋਂ ਬਿੱਲ
ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਬਾਉਪੁਰ, ਜਿਹੜਾ ਸੁਲਤਾਨਪੁਰ ਲੋਧੀ ਦੇ ਨਜ਼ਦੀਕ ਹੈ, ਜਿੱਥੇ ਇੱਕ ਕੁਦਰਤੀ ਆਫਤ ਜਿਹੜੀ ਹੈ, ਤੁਸੀਂ ਦੇਖ ਰਹੇ ਹੋ ਕਿ 15 ਦਿਨ ਤੋਂ ਵੱਧ ਦਾ ਸਮਾਂ ਹੋ ਗਿਆ ਜਿਹੜਾ ਪਾਣੀ ਡੇਢ ਮਹੀਨਾ ਹੋ ਗਿਆ ਜਿਹੜਾ ਪਾਣੀ ਹਜੇ ਉਤਰਿਆ ਹੀ ਨਹੀਂ ਹੈਗਾ।
ਡੇਢ ਮਹੀਨੇ।
ਕਿਉਂਕਿ ਇੱਥੇ ਜਿਹੜੇ ਹਾਲਾਤ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਕਮੈਂਟ ਕਰਦੇ ਆ ਕਿ ਨਹੀਂ ਨਹੀਂ, ਹੁਣ ਸਾਰਾ ਕੁਝ ਠੀਕ ਹੋ ਗਿਆ ਹੈ। ਮੈਂ ਦੱਸਣਾ ਚਾਹੁੰਦਾ ਆ ਵੀ ਜਿੱਧਰ ਨੂੰ ਵੀ ਤੁਸੀਂ ਦੇਖੋਗੇ ਇੱਧਰ ਕੀ ਠੀਕ ਹੋਇਆ। ਤੁਸੀਂ ਘਰੇ ਬੈਠੇ ਕਮੈਂਟ ਨਾ ਕਰਿਆ ਕਰੋ, ਗਰਾਊਂਡ ਤੇ ਆ ਕੇ ਜੋ ਸਥਿਤੀ ਆ ਉਹਨੂੰ ਜ਼ਰੂਰ ਦੇਖਿਆ ਕਰੋ। ਮੈਂ ਧੰਨਵਾਦ ਕਰਦਾ ਜਿਹੜੇ ਪੂਰੇ ਦੇਸ਼ ਦੇ ਜਿਹੜੇ ਲੋਕ ਹੈ ਉਹ ਆ ਸਾਡੇ ਪੰਜਾਬ ਦੇ ਨਾਲ ਖੜੇ ਆ। ਅੱਜ ਸਾਡੇ ਰਾਸ਼ਟਰੀ ਅਧਿਅਕਸ਼ ਭੀਮ ਆਰਮੀ ਦੇ ਵਿਨੈ ਰਤਨ ਬਾਈ ਵੀ ਪਹੁੰਚੇ ਆ। ਚੰਦਰ ਸ਼ੇਖਰ ਬਾਈ ਦੇ ਆਦੇਸ਼ਾਂ ਦੇ ਅਨੁਸਾਰ ਪੂਰੇ ਦੇਸ਼ ਦੇ ਵਿੱਚੋਂ ਸੇਵਾ ਲੈ ਲੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਯੂਪੀ ਤੋਂ, ਹਰਿਆਣਾ ਤੋਂ ਸੇਵਾ ਲੈ ਕੇ ਅਲੱਗ-ਅਲੱਗ ਜਿੱਥੇ ਵੀ ਬਾੜ ਆਈ ਹੈ ਜਾਂ ਹੜ੍ਹ ਨਾਲ ਪ੍ਰਭਾਵਿਤ ਪਿੰਡ ਹੋਏ ਆ, ਉੱਥੇ ਜਿਹੜੇ ਸੇਵਾ ਲੈ ਕੇ ਪਹੁੰਚੇ ਆ। ਮੈਂ ਉਹਨਾਂ ਸਾਥੀਆਂ ਦਾ ਆਪਣੇ ਪੰਜਾਬ ਦਾ ਹੋਣ ਦੇ ਨਾਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਦੁੱਖ ਦੀ ਘੜੀ ਦੇ ਵਿੱਚ ਸਾਡਾ ਪੰਜਾਬ ਵਾਸੀਆਂ ਦਾ ਸਾਥ ਦੇ ਰਹੇ ਆ। ਤੁਸੀਂ ਪਿਛਲੇ ਦਿਨ ਹੀ ਦੇਖਿਆ ਹੋਊਗਾ, ਮੈਂ ਪਿੰਡ ਦਾ ਬੇਗੋਵਾਲ ਦਾ ਸਰਪੰਚ ਹੈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ। ਮੇਰੇ ਪਿੰਡ ਵੀ ਜਿਹੜਾ ਬੰਨ੍ਹ ਟੁੱਟਿਆ ਸੀਗਾ, ਉੱਥੇ ਵੀ ਜਿੰਨਾ ਵੀ ਸੰਗਤਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਖਾਸ ਕਰਕੇ ਧੰਨਵਾਦ ਸਾਡੇ ਕਿਲ੍ਹਾ ਆਨੰਦਗੜ੍ਹ ਵਾਲੇ ਸੰਤ ਸਤਨਾਮ ਸਿੰਘ ਜੀ ਦਾ ਕਿ ਜਿਨ੍ਹਾਂ ਨੇ ਸਾਥ ਦਿੱਤਾ। ਇੱਥੇ ਵੀ ਜਿੰਨੇ ਵੀ ਵੀਰ ਸਹਿਯੋਗ ਕਰਦੇ ਆ, ਚਾਹੇ ਉਹ ਕੁਝ ਰਾਜਨੀਤਿਕ ਧਿਰਾਂ ਆ, ਚਾਹੇ ਸੰਤ ਸੀਚੇਵਾਲ ਜੀ ਆ, ਜਿੰਨਾ ਵੀ ਤੁਸੀਂ ਇਲਾਕੇ ਦਾ ਸਹਿਯੋਗ ਕਰਦੇ ਹੋ, ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਆ ਕਿ ਹੁਣ ਸਮਾਂ ਆ ਆਪਣੇ ਲੋਕਾਂ ਦੇ ਨਾਲ ਖੜਨ ਦਾ, ਕਿਉਂਕਿ ਹੁਣ ਰਾਜਨੀਤੀ ਤੋਂ ਉੱਪਰ ਆ ਕੇ ਆ ਜਿਹੜੇ ਲੋਕ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇਹ ਕਣਕ ਦੀ ਬਿਜਾਈ ਕਰ ਸਕਦੇ ਆ, ਕਿਉਂਕਿ ਜੋ ਹਾਲਾਤ ਹੈ, ਕਿਉਂਕਿ ਇਹਨਾਂ ਦੇ ਨਾਲ ਹੁਣ ਖੜਨ ਦੀ ਜ਼ਰੂਰਤ ਹੈ। ਰਾਜਨੀਤੀ ਲਈ ਬੜਾ ਸਮਾਂ ਪਿਆ ਹੈ, ਰਾਜਨੀਤੀ ਚੱਲਦੀ ਰਹਿੰਦੀ ਹੈ, ਕਰਦੇ ਆ ਤੇ ਹੋ ਹੀ ਜਾਣੀ ਹੈ, ਪਰ ਹੁਣ ਰਾਜਨੀਤੀ ਤੋਂ ਉੱਪਰ ਉੱਠ ਕੇ ਵੀਰ ਸਾਡੇ ਨਾਲ ਸਰਪੰਚ ਖੜੇ ਆ, ਲੰਬੜਦਾਰ ਖੜੇ ਆ, ਹੋਰ ਮੋਤਬਾਰ ਸਾਥੀ ਇਸ ਬਾਉਪੁਰ ਪਿੰਡ ਦੇ ਖੜੇ ਆ। ਮੈਂ ਵੀਡੀਓ ਦੇ ਮਾਧਿਅਮ ਤੇ ਤੁਹਾਡੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਜ਼ਰੂਰਤ ਹੈ, ਤੁਸੀਂ ਰਾਸ਼ਨ ਦੀ ਬਹੁਤ ਮਦਦ ਕੀਤੀ ਹੈ, ਹਰ ਘਰ ਦੇ ਵਿੱਚ ਰਾਸ਼ਨ ਪਹੁੰਚ ਚੁੱਕਿਆ ਹੈ, ਕਿਉਂਕਿ ਜਿੰਨੇ ਵੀ ਲੋਕ ਤੁਸੀਂ ਦੇਖ ਸਕਦੇ ਹੋ ਬੇੜੀ ਦੇ ਵਿੱਚ ਵੀ ਜਿਹੜੇ ਜੋ ਵੀ ਰਾਸ਼ਨ ਲੈ ਕੇ ਆ ਰਿਹਾ, ਉਹ ਆਪਣੇ ਹੱਥਾਂ ਦੇ ਨਾਲ ਘਰ ਘਰ ਤੱਕ ਉਹ ਰਾਸ਼ਨ ਜਿਹੜਾ ਪਹੁੰਚਾ ਰਿਹਾ। ਪਰ ਬੇਨਤੀ ਹੈ ਕਿ ਜਿਹੜੀ ਹੁਣ ਜ਼ਰੂਰਤ ਹੈ, ਜੇ ਕਿਸੇ ਨੇ ਸੇਵਾ ਕਰਨੀ ਹੈ, ਉਹ ਪਲੀਜ਼ ਜਿਹਨੇ ਸੇਵਾ ਕਰਨੀ ਆ ਉਹ ਡੀਜ਼ਲ ਦੀ ਸੇਵਾ ਕਰੇ, ਕਿਉਂਕਿ ਜੇ ਮੇਨ ਜ਼ਰੂਰਤ ਹੈ, ਜਦੋਂ ਇਹ ਬੰਨ ਬੰਨਣਾ ਆ, ਜਦੋਂ ਇਹ ਖੇਤਾਂ ਦੇ ਵਿੱਚੋਂ ਰੇਤ ਕੱਢਣੀ ਆ, ਕਿਉਂਕਿ ਸਾਡੇ ਵੀਰਾਂ ਦੇ ਕੋਲ ਟਰੈਕਟਰ ਤਾਂ ਹੈਗੇ ਆ, ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਹੁਣ ਡੇਢ ਮਹੀਨੇ ਤੋਂ ਇਹ ਉੱਜੜ ਚੁੱਕੇ ਆ, ਕਿਉਂਕਿ ਅਸੀਂ ਜੇ ਸਹਿਯੋਗ ਕਰਨਾ ਆ ਤਾਂ ਵੱਧ ਤੋਂ ਵੱਧ ਜਿਹੜਾ ਆ ਉਹ ਡੀਜ਼ਲ ਦੀ ਸੇਵਾ ਕਰਨ, ਕਿਉਂਕਿ ਇੱਥੇ ਦੀ ਜਿਹੜੀ ਇਹਨਾਂ ਦੀ ਕਮੇਟੀ ਬਣੀ ਹੋਈ ਹੈ, ਇਹਨਾਂ ਦੇ ਨਾਲ ਸੰਪਰਕ ਕਰਨ। ਧੰਨਵਾਦ ਕਰਦਾ ਮੈਂ, ਤੁਸੀਂ ਆਸ ਕਰਦਾ ਕਿ ਤੁਸੀਂ ਇਹ ਅਪੀਲ ਨੂੰ ਜ਼ਰੂਰ ਸੁਣੋਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਵੀ ਰਾਸ਼ਨ ਲੈ ਕੇ ਆ ਰਹੇ ਆ, ਉਹ ਰਾਸ਼ਨ ਦੀ ਬਜਾਏ ਜੇ ਡੀਜ਼ਲ ਪ੍ਰੋਵਾਈਡ ਕਰਾ ਦੇਣ ਬਾਉਪੁਰ ਪਿੰਡ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਤਾਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।